ਕਦੈਲੇ ਵਰਗੀ ਵੱਛੀ ਪਈ ਆ, ਬੜੀ ਸੋਹਣੀ ਸੁਨੱਖੀ ਵਹਿੜ ਆ ਇਹ। ਇਹ ਵੀ ਸੀਮਨ ਲੈਣ ਦੇ
ਰਿਕਾਰਡ ਮਿਲ ਜੂਗਾ, ਟੌਪ ਦੇ ਨੇ ਜਿਹੜੇ ਨੇ ਡੇਢ ਡੇਢ ਲੱਖ ਦੇ ਵਿਕਣਾ ਬਾਈ ਤਿਆਰ ਹੋ ਕੇ। ਕਾਠ ਵਾਲੀ।
ਹੋ ਗਏ ਟੀਕਾ ਲੱਗੇ ਨੂੰ।
ਹਾਂਜੀ, ਫਾਰਮ ਦਾ ਮਾਲ ਆ ਪੂਰਾ ਟੌਪ ਦਾ ਬਾਈ।
ਅੱਛਾ, ਵੱਛੀ ਮਿੱਤਰੋ ਆ ਗਈ ਗੱਬਣ ਤੇ
ਹਾਂਜੀ ਹਾਂ। ਚੀਜ਼ ਅੱਜ ਛੱਬੀ ਦਿਨ ਹੋ ਗਏ ਟੀਕਾ ਲੱਗੇ ਨੂੰ ਬਾਈ, ਹੁਣ ਫੀਡ ਤੇ ਲੱਗੇ ਹੋਏ ਆ ਬਾਈ ਇਹ।
ਆ ਬਣਿਆ ਤਨਿਆ ਖਰਗੋਸ਼ ਹੀ ਆ ਹਨਾ।
ਹਾਂ ਹਾਂ ਬਾਈ, ਇੱਕ ਆ ਗਿਆ ਇੱਧਰ ਬਾਈ ਕਾਫ ਆ, ਇਹ ਵੀ ਸਾਢੇ ਤਿੰਨ ਮਹੀਨੇ ਦਾ ਕਾਫ ਆ ਬਾਈ।
ਲੈ ਇਹ ਹਾਂ, ਇਹ ਵੀ ਸਾਡੇ ਮੈਨੂੰ ਐਂ।
ਬਸ ਪੰਜ ਚਾਰ ਘੰਟੇ 'ਚ ਹੀ ਮਾਲ ਵਿਕ ਜਾਂਦਾ ਬਾਈ, ਪਿਛਲੀ ਵਾਰ ਦੋ ਘਰਾਂ ਨਹੀਂ ਲੈ ਲਿਆ ਹੁਣ।
ਅੱਛਾ,
ਹਾਂ, ਮਾਲ ਦਾ ਨਾਲ ਦਾ ਵਿਕ ਜਾਂਦਾ, ਫੋਨ ਤੇ ਫੋਨ ਆਈ।
ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਹੈਪੀ ਕੋਲੇ ਪਹੁੰਚੇ ਹੋਏ ਹੈਗੇ। ਮਿੱਤਰੋ, ਅੱਜ ਵਾਲੀ ਵੀਡੀਓ ਦੇ ਵਿੱਚ ਨਾ ਆਪਾਂ ਤੁਹਾਡੇ ਵਾਸਤੇ ਬਹੁਤ ਸੋਹਣੀਆਂ ਸੁਨੱਖੀਆਂ ਵੱਛੀਆਂ ਲੈ ਕੇ ਆਏ ਹੈਗੇ ਤੇ ਇਹਨਾਂ ਵੱਛੀਆਂ ਦੇ ਵਿੱਚੋਂ ਨਾ ਤੁਹਾਨੂੰ ਨਾ ਆਹ ਵੱਛੀਆਂ ਜਿਵੇਂ ਆ ਗਈਆਂ ਗੱਬਣਾ ਵੱਛੀਆਂ ਵੀ ਦਿਖਾਵਾਂਗੇ ਤੇ ਕੁਛ ਕੁ ਦੇ ਹੈਗੇ ਜਿਹੜੇ ਟੀਕੇ ਲੱਗੇ ਹੋਏ ਆ। ਬਾਕੀ ਨਾ ਤੁਸੀਂ ਸਿਰੇ ਦੇ ਨਗੀਨੇ ਜਿਹੜੀਆਂ ਆਹ ਜਰਸੀ ਨਸਲ ਦੀਆਂ ਛੋਟੀਆਂ ਵੱਛੀਆਂ ਚੈੱਕ ਕਰ ਲਓ ਮਿੱਤਰੋ। ਬਹੁਤ ਸੋਹਣੀਆਂ ਸੁਨੱਖੀਆਂ ਬਾਈ ਕੋਲੇ ਨਾ ਵੱਛੀਆਂ ਆਈਆਂ ਹੋਈਆਂ। ਤਾਂ ਬੱਚੇ ਜਿਹੜੇ ਹੈਗੇ ਆ ਨਾ, ਤੁਸੀਂ ਇਹ ਦੇਖ ਲਓ ਵੀ ਭੁੱਖ ਲੈਂਦੀ ਆ ਦੇਖ ਦੇਖ ਕੇ। ਤੇ ਇੱਕ ਆਹ ਨਾ ਕਰਮ ਵਾਲੀ ਤੁਸੀਂ ਆਹ ਦੇਖ ਲਓ, ਨੜਿਨਵੇਂ ਨੰਬਰ ਟੈਗ ਆ, ਬਹੁਤ ਸੋਹਣੀ ਵੱਛੀ ਆ, ਪਿੰਕ ਨੋਜ਼ ਵਾਲੀ ਆ। ਇੱਕ ਵਾਰੀ ਮੈਂ ਤੁਹਾਨੂੰ ਸਾਰੀਆਂ ਵੱਛੀਆਂ ਦਿਖਾ ਦਾਂ ਤੇ ਇੱਕ ਆਹ ਵੀ ਵੱਛੀ ਚੈੱਕ ਕਰ ਲਓ। ਕੱਲੀ ਕੱਲੀ ਵੱਛੀ ਮੈਂ ਤੁਹਾਨੂੰ ਦੱਸਾਂ ਗੱਲ ਵੀ ਗੋਡ ਗਿਫਟਡ ਆ। ਮੈਂ ਕਹਿਣਾ ਨਾ ਜਿਹੜੀਆਂ ਇੱਥੇ ਜੇ ਇੱਕ ਨਾ ਵੱਛੀ ਫਿਰਦੀ ਸੀ ਆਹ ਸਾਹਮਣੇ, ਇਹ ਆਹ ਦੇਖ ਲਓ ਜਿਹੜੀ ਆਹ ਜਾਂਦੀ ਆ, ਇਹ ਵੱਛੀ ਮਿੱਤਰੋ ਆ ਗਈ ਗੱਬਣ। ਤੇ ਇੱਕ ਆਹ ਕਾਲੀ ਚੈੱਕ ਕਰ ਲਓ ਤੇ ਇੱਕ ਆਹ ਕਾਲੀ ਆ ਗਈ ਜਿਹੜੀ, ਇਹ ਵੀ ਗੱਬਣ ਹੈ। ਤੇ ਆਜੋ ਕਰਵਾਈਏ ਹੈਪੀ ਨਾਲ ਗੱਲਬਾਤ ਤੇ ਲੱਗੇ ਆਪਾਂ ਇਹਨਾਂ ਵੱਛੀਆਂ ਦੀ ਜਾਣਕਾਰੀ। ਬਾਈ ਹੈਪੀ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਰਮਨ, ਸਤਿ ਸ੍ਰੀ ਅਕਾਲ।
ਹੋਰ ਬਾਈ ਹੈਪੀ ਕਿਵੇਂ ਹੈ?
ਬਹੁਤ ਵਧੀਆ ਬਾਈ ਰਮਨ।
ਚੜ੍ਹਦੀ ਕਲਾ।
ਹਾਂ ਬਾਈ, ਹਾਂ ਹਾਂ।
ਅੱਛਾ ਹੈਪੀ, ਆਪਣੇ ਪ੍ਰੋਪਰ ਐਡਰੈਸ ਦੱਸ ਦਈਏ।
ਪਿੰਡ ਪਿੱਥੋਂ ਬਾਈ, ਜ਼ਿਲ੍ਹਾ ਬਠਿੰਡਾ, ਬਠਿੰਡੇ ਤੋਂ ਚਾਲੀ ਕਿਲੋਮੀਟਰ, ਰਾਮਪੁਰਾ ਫੂਲ ਤੋਂ ਪੰਜ ਕਿਲੋਮੀਟਰ ਬਾਈ।
ਠੀਕ ਆ।
ਹਾਂਜੀ ਹਾਂਜੀ ਬਾਈ, ਅੱਜ ਆਪਣੇ ਕੋਲ ਤੇਰਾਂ ਨਗ ਨੇ ਬਾਈ, ਪੰਜ ਛੋਟੇ ਕਾਫ ਨੇ ਜਿਨ੍ਹਾਂ ਦੀ ਉਮਰ ਤਿੰਨ ਮਹੀਨੇ ਤੋਂ ਲੈ ਕੇ ਚਾਰ ਮਹੀਨੇ ਤੱਕ ਆ।
ਅੱਛਾ, ਫਿਰ ਅੱਜ ਫੇਰ ਰੌਣਕ ਲਾਤੀ। ਠੀਕ ਹੈ।
ਹਾਂ ਬਾਈ, ਇਹਨਾਂ ਵਿੱਚ ਦੋ ਵੱਛੀਆਂ ਗੱਭਣਾਂ ਚੈੱਕ ਪਾਸ ਨੇ, ਇੱਕ ਵੱਛੀ ਦੇ ਸੀਮਨ ਲੱਗਿਆ ਹੋਇਆ।
ਅੱਛਾ, ਪਹਿਲਾਂ ਆਪਾਂ ਸਟਾਰਟਿੰਗ ਤੋਂ ਆਪਾਂ ਸਟਾਰਟ ਕਰ ਲਈਏ। ਪਹਿਲੇ ਨੰਬਰ ਵਾਲੀ ਆਪਾਂ ਗੱਬਣ ਵੱਛੀ ਦਿਖਾ ਦਈਏ,
ਹਾਂਜੀ, ਸਾਰੀਆਂ ਵੱਛੀਆਂ ਬਾਈ ਦੰਦਾਂ ਤੋਂ ਖੀਰੀਆਂ ਨੇਗੀਆਂ।
ਛੋਟੀ ਉਮਰ ਦੀਆਂ।
ਹਾਂਜੀ ਹਾਂਜੀ ਹਾਂ ਬਾਈ।
ਠੀਕ ਆ। ਲੈ ਪਹਿਲਾਂ ਗੱਬਣ ਵੱਛੀ ਦਿਖਾ ਪਹਿਲਾਂ ਮੈਨੂੰ।
ਪਹਿਲਾਂ ਗੱਭਣ ਵੱਛੀ ਬਾਈ ਆ ਗਈ, ਆ ਵੱਛੀ ਬਾਈ।
ਇਹ ਕਿਹੜੀ? ਅੱਛਾ, ਆਹਾ ਵੱਛੀ ਜਿਹੜੀ ਹੈਗੀ ਆ, ਆਹ ਗੱਬਣ ਆ ਗਈ।
ਹਾਂ ਹਾਂ, ਇਹ ਸਾਢੇ ਚਾਰ ਮਹੀਨੇ ਦੀ ਗੱਭਣ ਆ ਬਾਈ।
ਅੱਛਾ, ਸਾਢੇ ਚਾਰ ਮਹੀਨੇ ਦੀ ਗੱਬਣ, ਚੈੱਕ ਪਾਸ ਬਾਈ।
ਹਾਂ ਬਾਈ, ਚੈੱਕ ਪਾਸ ਬਾਈ।
ਠੀਕ ਹੈ। ਤੇ ਇਹ ਹੁਣ ਭਲਾ ਇੱਥੋਂ ਕੋਈ ਬੰਦਾ ਚੈੱਕ ਕਰਾ ਕੇ
ਹਾਂ ਬਾਈ, ਚੈੱਕ ਕਰਾ ਕੇ ਜਾ, ਜਦੋਂ ਸਾਡੀ ਗੱਡੀ ਜਾਊਗੀ ਉੱਤਰ ਕੇ ਆਦੇ ਚੈੱਕ ਕਰਾ ਕੇ ਫੇਰ ਪੇਮੈਂਟ ਕਰੇ ਅਗਲਾ।
ਹਨਾ।
ਹਾਂਜੀ, ਇੱਕ ਵੱਛੀ ਆ ਗਈ ਬਾਈ ਨਾਲ, ਇਹ ਪੌਣੇ ਤਿੰਨ ਮਹੀਨੇ ਦੀ ਗੱਭਣ ਆ ਬਾਈ।
ਅੱਛਾ, ਇਹ ਆ ਹਜੇ ਨਾ ਮਿੱਤਰੋ, ਨਾਲੇ ਇਹ ਦੇਖ ਲਓ ਗੱਬਣ ਵੱਛੀ ਹੈ, ਤਿੰਨ ਮਹੀਨਿਆਂ ਤੋਂ ਮਤਲਬ ਘੱਟ ਹੈ ਇਹ, ਤਿੰਨ ਕੁ ਮਹੀਨਿਆਂ ਤੋਂ ਘੱਟ ਹੈ ਮਿੱਤਰੋ।
ਹਾਂ ਬਾਈ, ਹਾਂ
ਫਿਰ ਵੀ ਇਹ ਦੇਖ ਲੈ ਹਨਾ ਯਾਰ ਵੀ ਦੂਜੀਆਂ ਨੂੰ ਤੰਗ ਕਰੀ ਜਾਂਦੀ ਹੈ।
ਹਾਂ ਹਾਂ, ਖੁੱਲੀਆਂ ਫਿਰਦੀਆਂ ਕਰਕੇ ਬਾਈ ਉਹ ਕਰਦੇ ਨੇ।
ਅੱਛਾ, ਦੋ ਹੋ ਗਈਆਂ, ਇੱਕ ਤਾਂ ਗੱਬਣਾ ਹੋ ਗਈਆਂ ਦੋ, ਤੇ ਆ
ਹਾਂ ਬਾਈ, ਹਾਂ ਬਾਈ, ਆਹ ਵੱਛੀ ਦਾ ਅੱਜ ਛੱਬੀ ਦਿਨ ਹੋ ਗਏ ਟੀਕਾ ਲੱਗੇ ਨੂੰ ਬਾਈ।
ਆ ਵੱਛੀ ਦੇ ਹੈ।
ਹਾਂਜੀ ਹਾਂਜੀ, ਖੀਰੀਆਂ ਨੇ ਵੱਛੀਆਂ ਸਾਰੀਆਂ ਹੀ ਬਾਈ।
ਠੀਕ ਹੈ। ਲੈ ਵੀ ਆ ਵੱਛੀ ਦੇ ਛੱਬੀ ਦਿਨ ਹੋ ਗਏ ਟੀਕਾ ਲੱਗੇ ਨੂੰ।
ਹਾਂ, ਬਹੁਤ ਕੱਦ ਕਾਠ ਵਾਲੀ। ਹਾਂਜੀ, ਫਾਰਮ ਦਾ ਮਾਲ ਆ ਪੂਰਾ ਟੌਪ ਦਾ ਬਾਈ।
ਅੱਛਾ, ਇਹ ਫਾਰਮ ਚ ਲੈਤੀਆਂ।
ਹਾਂਜੀ ਹਾਂ ਹਾਂਜੀ ਹਾਂ ਬਾਈ, ਹਾਂ ਹਾਂਜੀ, ਸਾਰਾ ਰਿਕਾਰਡ ਮਿਲ ਜੂ ਅਗਲੇ ਨੂੰ ਬਾਈ, ਇਹਨਾਂ ਦਾ ਕਿਹੜੇ ਸੀਮਨ ਲੱਗੇ ਹੋਏ, ਕਿਹੜੇ ਦੇ ਆਪ ਨਹੀਂ ਆ।
ਠੀਕ ਹੈ। ਅੱਛਾ, ਹੁਣ ਆਪਾਂ ਠੀਕ ਹੈ, ਇੱਕ ਨਾ ਤੇਰੀ ਤੇਰੀ ਆ ਆ ਗਈ ਵੱਛੀ ਦੇਖ, ਇਹਦੇ ਤਾਂ ਹੋ ਗਏ ਛੱਬੀ ਦਿਨ, ਤੇ ਇੱਕ ਆਹ
ਹਾਂਜੀ ਹਾਂਜੀ, ਇਹ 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 ਸੀਮਨ ਲੈਣ ਦੇ ਕਾਬਲ ਆ ਬਿਲਕੁਲ। ਬਹੁਤ ਪੇਟਾ ਪੁੱਟਾ ਦੇਖੋ ਬਾਈ, ਲੱਤਾਂ ਦਾ ਸਾਈਜ਼ ਦੇਖੋ ਬੱਚੀ ਦਾ, ਬਹੁਤ ਟੌਪ ਦੀ ਬੱਚੀ ਆ। ਸਾਢੇ ਤਿੰਨ ਕੁਇੰਟਲ ਵਜਣਾ ਬਾਈ ਇਹਦਾ।
ਠੀਕ ਹੈ।
ਏ ਆਈ ਦੇ ਬਿਲਕੁਲ ਕਾਬਲ ਆ ਬਾਈ।
ਜਮਾ ਕਾਬਲ ਹੀ ਆ ਗਈ।
ਹਾਂ ਬਾਈ ਹਾਂ।
ਠੀਕ ਹੈ। ਵੱਡੀਆਂ ਦੇ ਵਿੱਚੋਂ ਨਾ ਇੱਕ ਇੱਧਰ ਆ ਹੈਪੀ, ਇੱਕ ਤੇਰੇ ਕੋਲੇ ਆਹ ਟੌਪ ਦਾ ਨਗੀਨਾ।
ਫਿਰ ਹਾਂ ਬਾਈ, ਇਹ ਵੀ ਬੱਚੀ ਖੀਰੀ ਆ ਬਾਈ, ਇਹ ਵੀ ਸੀਮਨ ਲੈਣ ਦੇ ਬਿਲਕੁਲ ਤਿਆਰ ਆ ਬਾਈ। ਹਾਂ ਬਾਈ,
ਅੱਛਾ, ਲੈ ਦੇਖ ਲਓ ਮਿੱਤਰੋ, ਜਮਾ ਐਨ ਗਦੈਲੇ ਵਰਗੀ ਬੱਚੀ ਪਈ ਆ, ਬੜੀ ਸੋਹਣੀ ਸੁਨੱਖੀ ਵਹਿੜ ਆ ਇਹ। ਇਹ ਵੀ ਸੀਮਨ ਲੈਣ ਦੇ ਕਾਬਲ ਹੀ ਆ, ਹਨਾ?
ਹਾਂ ਬਾਈ, ਹਾਂ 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 ਬਾਈ।
ਠੀਕ ਹੈ। ਤੇ ਇੱਕ ਜਿਹੜਾ ਤੇਰੇ ਕੋਲ ਨੜਿਨਵੇਂ ਨੰਬਰ ਟੈਗ ਵਾਲਾ ਆਹ,
ਇਹ ਬਾਈ ਸਾਢੇ ਕੁ ਅੱਠ ਮਹੀਨਿਆਂ ਦਾ ਬੱਚਾ ਹੈਗਾ ਬਾਈ, ਨੜਿਨਵੇਂ ਨੰਬਰ।
ਹਾਂ
ਇਹਨੇ ਤਿੰਨ ਕੁ ਮਹੀਨਿਆਂ ਨੂੰ ਸੀਮਨ ਲੈ ਲੈਣਾ ਬਾਈ ਤਿੰਨ।
ਠੀਕ ਹੈ।
ਹਾਂਜੀ, ਇੱਕ ਆਹ ਬੱਚੀ, ਇਹ ਵੀ ਦੋ ਕੁ ਮਹੀਨਿਆਂ ਨੂੰ ਸੀਮਨ ਲੈ ਲੂ ਬਾਈ।
ਤੇ ਇਧਰ ਹੋਰ
ਆਹ ਖੜੀ ਹੈਗੀ ਅਠਾਨਵੇਂ ਨੰਬਰ।
ਜਿਹੜੀ ਆਹਾ,
ਹਾਂਜੀ ਹਾਂਜੀ, ਅੱਖਾਂ ਅੱਖਾਂ ਦੇਖੋ, ਬਹੁਤ ਟੌਪ ਦੀ ਬੱਚੀ ਆ ਬਾਈ। ਸਾਰਿਆਂ ਦੇ ਚਾਰ ਚਾਰ ਹੀ ਥਾਣਾ ਬਾਈ।
ਠੀਕ ਹੈ।
ਆਹ ਦੇਖੋ ਪੇੜ ਪੂੜ ਦੇਖੋ, ਲੱਤਾਂ ਲੁੱਤਾਂ ਦਾ ਗੈਪ ਥੱਲਿਓਂ ਗੱਬਣਾ ਨਾਲ ਦੀ ਝੋਲੀ ਆ ਬਾਈ।
ਇਹ ਆ ਤਾਂ ਮਿੱਤਰਾਂ ਨਾ ਦੋ ਚਾਰ ਮਹੀਨਿਆਂ ਨੂੰ ਸੀਮਨ ਲੈ ਲੈਣਗੀਆਂ, ਹਨਾ?
ਹਾਂ ਬਾਈ, ਇੱਕ ਆ ਬਲੈਕ ਬੱਚੀ ਖੜੀ ਆ ਇਹਦੇ ਨਾਲ ਬਾਈ, ਇਹ ਵੀ ਦੋ ਕੁ ਮਹੀਨਿਆਂ ਨੂੰ ਸੀਮਨ ਲੈ ਲੂਗੀ।
ਠੀਕ ਹੈ। ਕਿਹੜੀ ਆਹ?
ਹਾਂ ਬਾਈ ਹਾਂ, ਇਹ ਵੀ ਥੱਲੇ ਝੋਲੀ ਝਾਲੀ ਬਹੁਤ ਆ, ਥੋੜਾ ਅੰਗ ਦਾ ਕ੍ਰਾਸ ਆਇਆ ਥੱਲੇ, ਝੋਲੀ ਝਾਲੀ ਦੇਖੋ ਕਿੰਨੀ ਆ ਬੱਚੀ ਦੇ।
ਇਹ ਆ ਆ ਗਈ। ਠੀਕ ਹੈ, ਝੋਲੀ ਚੰਗੀ ਆ, ਹਨਾ?
ਹਾਂ ਹਾਂ, ਬਹੁਤ ਟੌਪ ਦੀ ਬਾਈ।
ਅੱਛਾ, ਇਹਨਾਂ ਦੇ ਇਲਾਵਾ ਜਿਹੜੀਆਂ ਹੁਣ ਇੱਕ ਆਪਣੇ ਕੋਲੇ ਆਹ ਆ ਗਈ।
ਇਹ ਪੰਜ ਛੋਟੇ ਬੱਚੇ ਆ ਗਏ ਬਾਈ ਜਰਸੀ ਦੇ।
ਅੱਛਾ, ਇਹ ਇਹ ਆ ਗਈ ਜਰਸੀ।
ਹਾਂ ਬਾਈ, ਇਹ ਉਹਨਾਂ ਚੋਂ ਸਾਰਿਆਂ ਤੋਂ ਵੱਡਾ ਕਾਫ ਇਹ ਆ ਬਾਈ, ਇਹ ਸਾਢੇ ਚਾਰ ਮਹੀਨੇ ਉਮਰ ਆ ਬਾਈ।
ਠੀਕ ਹੈ।
ਹਾਂਜੀ, ਸਾਰਾ ਰਿਕਾਰਡ ਮਿਲ ਜੂਗਾ, ਟੌਪ ਦੇ ਨੇ ਜਿਹੜੇ ਨੇ ਡੇਢ ਡੇਢ ਲੱਖ ਦੇ ਵਿਕਣਾ ਬਾਈ ਤਿਆਰ ਹੋ ਕੇ।
ਇਹ ਆ ਦੇਖੋ ਕਿੱਡੀ। ਅੱਛਾ, ਇਹ ਪ੍ਰੋਪਰ ਫਾਰਮ ਚੋਂ।
ਹਾਂ ਬਾਈ, ਹਾਂ ਬਾਈ, ਹਾਂ ਹਾਂ।
ਤੇ ਆਹ ਬਈ
ਆਹ ਬੱਚਾ ਬਾਈ, ਇਹ ਵੀ ਸਾਢੇ ਤਿੰਨ ਮਹੀਨੇ ਦਾ ਬਾਈ, ਦੇਖੋ ਫੇਸ ਦੇਖੋ ਬੱਚੇ ਦਾ।
ਇਹ ਇਹ ਵੀ ਸਾਢੇ ਕੁ ਤਿੰਨ ਮਹੀਨੇ ਦਾ। ਠੀਕ ਹੈ।
ਹਾਂ ਬਾਈ, ਹਾਂ ਬਾਈ, ਇਹ ਵੀ ਜਰਸੀ ਦਾ ਬਾਈ।
ਤੇ ਇੱਕ ਤੇਰੇ ਕੋਲ ਬੱਚਾ ਆ ਖੜਾ, ਇਹ ਵੀ ਜਰਸੀ ਦਾ।
ਇਹਦੇ ਵਿੱਚ ਤਿੰਨ ਜਰਸੀ ਆ, ਛੋਟੇ ਕਾਫ, ਦੋ ਐਚ ਐਫ ਆ ਬਾਈ। ਆਹ ਦੇਖੋ ਫੇਸ ਦੇਖੋ, ਅਗਲਾ ਕਹਿ ਜਾਂਦਾ ਕੁਆਲਿਟੀ।
ਠੀਕ ਹੈ। ਹਾਂ, ਜਮਾ ਲੂਈ ਲਾਈ ਦੇਖੀ ਕਿੱਡੀ ਪੱਧਰ ਹੈਗੀ।
ਹਾਂ ਬਾਈ, ਹਾਂ ਪੂਰੀ ਟੌਪ ਦੀ ਬਾਈ। ਹਾਂ ਹਾਂ,
ਤੇ ਇੱਕ ਇਹਨਾਂ ਕੋਲੇ ਨਾ ਇੱਕ ਛੋਟੀ ਬੱਚੀ ਤੇਰੀ ਹੋਰ ਸੀ, ਆ ਸੀ ਆਹਾ।
ਛੋਟੀ ਬੱਚੀ ਲਿਆ ਫੜ ਕੇ। ਇੱਕ ਆਹ ਬੱਚੀ ਆ ਬਾਈ। ਹਾਂਜੀ,
ਜਰ ਆ ਵੀ ਨਾ ਮੈਂ ਕਹਿਣਾ ਟੌਪ ਦਾ ਬੱਚਾ ਹੀ ਆ ਗਿਆ ਇਹ।
ਟੌਪ ਦਾ ਬਾਈ, ਟੌਪ ਦਾ ਇਹਦਾ।
ਪਤਾ ਕਿਹੜੇ ਟੀਕੇ ਟੂਕੇ ਦਾ?
ਹਾਂ ਬਾਈ, ਸਾਰਾ ਰਿਕਾਰਡ ਮਿਲ ਜੂ ਬਾਈ।
ਅੱਛਾ
ਹਾਂ, ਘੱਟੋ ਘੱਟ ਤਿੰਨ ਪੀੜ੍ਹੀਆਂ ਦਾ ਰਿਕਾਰਡ ਮਿਲ ਜੂ ਬਾਈ ਇਹਨਾਂ ਦਾ, ਕਿਹੜੇ ਸੀਮਨ ਦੀ ਆਪ ਆ, ਕਿਹੜੇ ਦੀ ਮਾਂ ਸੀ, ਕਿਹੜੇ ਦੀ ਗਾਂ ਨਾਨੀ, ਸਾਰਾ ਕੁਝ ਮਿਲ ਜੂਗਾ ਬਾਈ।
ਅੱਛਾ, ਇਹ ਤਾਂ ਯਾਰ ਜਮਾ ਖਰਗੋਸ਼ ਵਰਗੀ ਹੈ।
ਖਰਗੋਸ਼ ਬਾਈ, ਇਹ ਤਿੰਨ ਮਹੀਨਿਆਂ ਦਾ ਬਾਈ, ਹੁਣ ਫੀਡ ਤੇ ਲੱਗੇ ਹੋਏ ਆ ਬਾਈ ਇਹ।
ਲੈ ਦੇਖੀ, ਆ ਤਾਂ ਬਣਿਆ ਤਨਿਆ ਖਰਗੋਸ਼ ਹੀ ਹੈ, ਹਨਾ?
ਹਾਂ ਹਾਂ ਬਾਈ, ਇੱਕ ਆ ਗਿਆ ਇੱਧਰ ਬਾਈ ਕਾਫ, ਇਹ ਵੀ ਸਾਢੇ ਤਿੰਨ ਮਹੀਨੇ ਦਾ ਕਾਫ ਆ ਬਾਈ।
ਲੈ ਇਹ ਹਾਂ, ਇਹ ਵੀ ਸਾਢੇ ਤਿੰਨ ਮਹੀਨੇ ਦਾ।
ਹਾਂ ਬਾਈ ਹਾਂ, ਆਹ ਤਿੰਨ ਮਹੀਨੇ ਤੋਂ ਘੱਟ ਆਗਾ, ਆਹ ਤਿੰਨ ਮਹੀਨੇ ਤੋਂ ਉੱਤੇ ਆ ਜਿਹੜਾ ਬਾਬਾ।
ਠੀਕ ਠੀਕ ਆ। ਅੱਛਾ, ਇਹ ਫਿਰ ਮੈਨੂੰ ਐਂ ਦੱਸ, ਹਰ ਇੱਕ ਬੰਦਾ ਇਹ ਗੱਲ ਕਹਿੰਦਾ ਹੁੰਦਾ ਹੈ ਵੀ ਵੀ ਰੇਟ ਰੇਟ।
ਹਾਂਜੀ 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 ਹਾਂਜੀ। ਰੇਟ ਬਾਈ ਜਿਹੜੇ ਛੋਟੇ ਕਾਫ ਨੇ ਬਾਈ ਪੰਜੇ, ਇੱਕ ਲੱਖ ਦਸ ਹਜ਼ਾਰ ਚੋਂ ਮਾਨਤਾਨ ਹੋ ਜੂ ਬਾਈ ਬੰਦੇ ਦਾ।
ਅੱਛਾ
ਹਾਂ, ਦੁੱਧ ਦੇ ਤੇ ਫੀਡ ਦੇ ਪੈਸੇ ਹੀ ਆ ਬਾਈ, ਤੈਨੂੰ ਪਤਾ।
ਅੱਛਾ, ਤੇ ਵੱਡੀਆਂ ਵੱਡੀਆਂ
ਹਾਂ, ਆਹ ਦਿਖਾ ਦੇ ਪੰਜੇ। ਵੱਡੀਆਂ ਅੱਠ ਵੱਛੀਆਂ ਨੇ ਬਾਈ, ਤਿੰਨ ਲੱਖ ਦੇ ਦਸ ਹਜ਼ਾਰ ਦੀਆਂ ਦੇ ਦਿਆਂਗੇ।
ਵੱਡੀਆਂ ਵੱਛੀਆਂ ਤਿੰਨ ਲੱਖ ਤੇ ਦਸ ਹਜ਼ਾਰ ਦੀਆਂ।
ਹਾਂ, ਅੱਠ ਵੱਛੀਆਂ ਨੇ, ਉਹਨਾਂ ਵਿੱਚ ਦੋ ਗੱਭਣਾਂ ਚੈੱਕ ਪਾਸ ਦੀ ਗਾਰੰਟੀ ਹੋਈ, ਇੱਕ ਦੇ ਛੱਬੀ ਦਿਨ ਹੋ ਗਏ ਇਹ ਆਈ ਹੋਈ ਨੂੰ, ਉਹ ਆਪਾਂ ਖਾਲੀ ਮੰਨ ਕੇ ਦੇਣੀ ਹੈਗੀ।
ਠੀਕ ਹੈ ਠੀਕ ਹੈ, ਉਹ ਖਾਲੀ ਮੰਨ ਕੇ ਦੇਖੋ।
ਹਾਂ ਬਾਈ, ਹਾਂ, ਚਾਰ ਚਾਰ ਥਾਨ ਹੋਣਗੇ ਸਾਰਿਆਂ ਦੇ ਬਾਈ। ਹਾਂ, ਬਾਹਲਾ ਤਾਂ ਨਹੀਂ ਕਹਿੰਦੇ ਬਾਈ, ਵੱਡੀਆਂ ਚੋਂ ਇੱਕ ਬੱਚੀ ਦੋ ਲੱਖ ਰੁਪਏ ਦੀ ਵਿਕ ਜਾਣੀ ਹੈਗੀ।
ਲੋ ਵੀ ਹੁਣ ਨਾ ਮੈਨੂੰ ਇੱਧਰ ਹੋ ਜਾਓ ਕਰਾਂ।
ਆ ਖੜੀ ਹੈ ਸਾਹਮਣੇ ਦੇਖ ਲਓ, ਆਹ ਬੱਚੀ ਬਾਈ।
ਕਿਹੜੀ ਵੱਛੀ?
ਹਾਂ, ਛੱਬੀ ਦਿਨ ਹੋ ਗਏ ਦੀ ਆਈ ਹੋਈ ਨੂੰ।
ਹਾਂ, ਅੱਛਾ, ਲੈ ਮੈਂ ਸਾਰੀਆਂ ਬੱਚੀਆਂ ਦਿਖਾਦਾ ਹੁਣ, ਪਾਸੇ ਹੋ ਜਾਓ।
ਹਾਂ ਹਾਂਜੀ, ਪੂਰੇ ਕੱਦ ਕਾਠ ਵਾਲੀਆਂ ਬੱਚੀਆਂ ਨੇ ਬਾਈ। ਥੋੜਾ ਜਿਹਾ ਮਾਲ ਆਇਆ ਕਰਕੇ ਨਾਲੇ ਮਾਲ ਲਈ ਜੀ ਜੂ ਨਹੀਂ ਧਰਿਆ ਉਹਨਾਂ, ਆਹ ਹਰਕਤ ਜੀ ਕਰੀ ਜਾਂਦੀਆਂ ਨੇਗੀਆਂ।
ਇਹ ਠੀਕ ਹੈ ਗੱਲ, ਹਾਂ
ਜਿਵੇਂ ਆਹ ਬੱਚੀ ਸਾਢੇ ਚਾਰ ਮਹੀਨੇ ਗੱਭਣ ਆ ਗਈ ਬਾਈ, ਆਹ ਬੱਚੀ ਟੀਕੇ ਦੇ ਕਾਬਲ ਆ ਬਿਲਕੁਲ।
ਸਹੀ ਗੱਲ ਹੈ। ਇਹ
ਅੱਠਾਂ ਦੇ ਵਿੱਚ ਦੋ ਬੱਚੀਆਂ ਥੋੜੀਆਂ ਛੋਟੀਆਂ ਨੇ ਬਾਈ, ਬਾਕੀ ਛੇ ਬੱਚੀਆਂ ਤਾਂ ਪੂਰੀਆਂ ਟੀਕੇ ਦੇ ਕਾਬਲ ਨੇ, ਟੀਕੇ ਟੀਕੇ ਲੱਗੇ ਹੋਏ।
ਠੀਕ ਹੈ। ਲੈ ਮੈਂ ਸਾਰੀਆਂ ਬੱਚੀਆਂ ਦਿਖਾਦਾ ਹੁਣ।
ਹਾਂਜੀ, ਆਹ ਦੇਖ ਲੈ, ਕਹਿ ਜਾਂਦਾ ਬਾਈ ਅਗਲਾ ਰੁਪਈਏ ਮੰਗ ਰਹੇ ਨਾ, ਦੇਖ ਝੋਲੀ ਝਾਲੀ ਬੱਚੀ ਦੀ।
ਹੂੰ, ਝੋਲੀਆਂ ਝਾਲੀਆਂ ਚੰਗੀਆਂ ਨੇ।
ਆਹ ਦੇਖ ਬਾਈ, ਇਹ ਵੀ ਟੀਕੇ ਦੇ ਕਾਬਲ ਆ ਬਿਲਕੁਲ ਬੱਚੀ, ਛੱਤੀ ਨੰਬਰ ਟੈਗ ਦੇਖਾ।
ਆਹ ਬੱਚੀ ਤਾਂ ਜਮੇ ਟੀਕੇ ਦੇ ਕਾਬਲ ਆ ਯਾਰ।
ਦੇਖੀ ਆ ਆ ਗਏ ਗੱਗੂ ਬੁੱਛੇ ਇੱਧਰ, ਇਹ ਆ ਦੇਖ ਲਓ, ਮੈਂ ਸਾਰੇ ਦਿਖਾ ਦਾਂ ਮਿੱਤਰੋ।
ਹਾਂ, ਇਹ ਵੀ ਅੱਠ ਦੇ ਵਿੱਚ ਹੀ, ਹਾਂ ਬਾਈ। ਆ ਦੇ ਹੁਣ ਅਗਲਾ ਕਹਿੰਦਾ ਬਾਈ ਦੇਖ ਲੈ ਟੌਪ ਹੀ ਆ, ਦੇਖ ਆ ਫੇਸ ਫੂਸ ਦੇਖ ਬੱਚਿਆਂ ਦੇ ਬਾਈ ਕਾਇਜ ਲੱਗਿਆ, ਦੇਖ ਲੈ।
ਦੇਖ ਝੱਟ ਹੈ,
ਅਗਲਾ ਕਹਿੰਦਾ ਛੋਟੇ ਛੋਟੇ ਮੂੰਹ ਲੱਗੇ, ਅਗਲਾ ਕਹਿੰਦਾ।
ਸਹੀ ਗੱਲ ਆ।
ਹਾਂ, ਇਹ ਹੁਣ ਅਗਲਾ ਪੈਸੇ ਵੀ ਲਾਊਗਾ ਬਾਈ, ਅਗਲੇ ਕੰਮ ਆਉਣਗੇ ਮੁੜ ਕੇ ਜਦੋਂ ਚੀਜ਼ ਤਿਆਰ ਹੋਊਗੀ।
ਨਹੀਂ ਲਓ ਵੀ ਇਹ
ਦੇਖ ਲੈ ਹੁਣ, ਦੇਖ ਲੈ।
ਠੀਕ ਹੈ ਗੱਲ। ਮੱਛੀਆਂ ਦਾ ਬਾਈ ਮਿੱਤਰਾ ਮੈਨੂੰ ਇੱਕ ਗੱਲ ਹੋਰ ਵੀ ਹੈ ਹਨਾ ਵੀ ਵਿਕ ਬਹੁਤ ਛੇਤੀ ਜਾਂਦੀਆਂ, ਵੀਡੀਓ ਪੈਣ ਸਾਰ ਮੈਨੂੰ ਐਂ।
ਹਾਂ ਬਾਈ, ਹਾਂ ਹਾਂ ਬਾਈ, ਬਸ ਪੰਜ ਚਾਰ ਘੰਟੇ 'ਚ ਹੀ ਮਾਲ ਵਿਕ ਜਾਂਦਾ ਬਾਈ। ਪਿਛਲੀ ਵਾਰ ਦੋ ਘਰਾਂ ਨਹੀਂ ਲੈ ਲਿਆ ਹੁਣ।
ਅੱਛਾ
ਹਾਂ, ਮਾਲ ਦਾ ਨਾਲ ਦਾ ਵਿਕ ਜਾਂਦਾ, ਫੋਨ ਤੇ ਫੋਨ ਆਈ ਜਾਂਦਾ, ਮਾਲ ਹੀ ਹੈ ਨਹੀਂ ਬਾਈ ਮੂਰੇ ਬਹੁਤ।
ਉਹ ਆਏ ਆ ਨਾ, ਸੋਹਣੀਆਂ ਸੁਨੱਖੀਆਂ
ਹਾਂ, ਸੋਹਣੇ ਜਾਨਵਰ ਹੀ ਲੈਂਦੇ ਆ ਬਾਈ ਆਪਾਂ।
ਹਨਾ।
ਹਾਂ, ਹੁਣ ਆ ਬੱਚਾ ਜਿਹਾ ਕੱਢਣ ਪਾਉਣ ਨੂੰ ਕੁਛ ਨਹੀਂ, ਬਸ ਇੱਕ ਲਿਆਉਣੇ ਲੋਕਾਂ ਦੀ ਡਿਮਾਂਡ ਆ ਯਾਰ ਇਹਨਾਂ 'ਚ।
ਨਹੀਂ ਸਹੀ ਗੱਲ ਆ, ਠੀਕ ਹੈ।
ਹਾਲੇ ਵੱਡੀ ਬੱਚੀ ਦਾ ਦੋ ਰੁਪਏ ਚੱਲ ਬਣ ਜਾਂਦੇ ਨੇ।
ਅੱਛਾ ਇਹ ਇਹਨਾਂ ਦੇ ਵਿੱਚੋਂ ਬਸ
ਹਾਂ, ਇਹਨਾਂ 'ਚ ਬਸ ਕੀ ਆ ਹੁਣ ਤੈਨੂੰ ਪਤਾ, ਹੁਣ ਮੂਰੇ ਤੀਹ ਦੀ ਪੈਂਤੀ ਪੈਂਤੀ ਪੰਜਾਹ ਪੰਜਾਹ ਹਜ਼ਾਰ ਵੀ ਲੋਕ ਕਾਫਾਂ ਮੰਗੀ ਜਾਂਦੇ ਆ ਹੈ, ਕਿਉਂਕਿ ਅਗਲਾ ਫਾਰਮ ਫੂਮ ਵਾਲਾ ਖਰਚਾ ਬਹੁਤ ਹੋਇਆ ਹੁੰਦਾ ਬਾਈ।
ਸਹੀ ਗੱਲ ਆ, ਸਹੀ ਗੱਲ ਆ।
ਹਾਂ, ਹੁਣ ਹੁਣ ਆ ਬੱਚੇ ਦੀ ਪਿੱਠ ਪੁੱਠ ਕੁਆਲਿਟੀ ਦੇਖ ਬਾਈ, ਲੈ ਚਲੋ ਥਾਂ ਦੀ ਝੋਲੀ ਵਾਲਾ ਕਹਿੰਦਾ ਲੈ ਦੱਸ।
ਬਾਕੀ ਗੱਲ ਇਹਨੇ ਫਿਰ ਹੂੰ ਸਹੀ ਗੱਲ
ਹੁਣ ਐ ਲੱਗਦਾ ਜਿਵੇਂ ਛੇ ਮਹੀਨਿਆਂ ਦਾ ਹੁੰਦਾ ਥੱਲੇ ਕੁਆਲਿਟੀ ਕੁਆਲਿਟੀ।
ਹੈ, ਸਹੀ ਗੱਲ ਆ।
ਹਾਂ ਹੈ
ਨਹੀਂ ਲਓ ਵੀ ਇਹ ਜਿਹੜੀਆਂ ਬਾਈ ਹੈਪੀ ਕੋਲੇ ਬੱਚੀਆਂ ਆਪਾਂ ਤੁਹਾਨੂੰ ਸਾਰੀਆਂ ਦਿਖਾਤੀਆਂ, ਤੇ ਜਿਹੜੇ ਭਰਾ ਦੇ ਕੋਈ ਵੀ ਬੱਚੀ ਫਿੱਟ ਆ ਗਈ ਇੱਥੇ ਆ ਜਾਓ।
ਹੂੰ
ਜਿਵੇਂ ਆ ਸਾਹਮਣੇ ਆ ਗਈ ਗੱਬਣ, ਠੀਕ ਹੈ, ਤੇ ਬੱਚੀਆਂ ਸਾਰੀਆਂ ਸੋਹਣੀਆਂ ਨੇ, ਇੱਥੇ ਆਉਂਗੇ ਤੁਹਾਨੂੰ ਕੋਲੇ ਆ ਕੇ ਵੱਧ ਪਤਾ ਲੱਗੂਗਾ। ਬਾਕੀ ਲਾਸਟ ਤੇ ਨੰਬਰ ਬੋਲ ਦੇ ਬਈ।
ਨੰਬਰ ਸਤਾਸੀ ਦੋ ਸੌ ਉਨਾਸੀ ਬਾਈ, ਬਾਰਾਂ ਪੰਜ ਸੌ ਅਠਾਸੀ ਬਾਈ।
ਠੀਕ ਆ ਬਾਈ ਹੈਪੀ, ਬਹੁਤ ਬਹੁਤ ਧੰਨਵਾਦ, ਧੰਨਵਾਦ।
ਹਾਂਜੀ, ਬਹੁਤ ਬਹੁਤ ਧੰਨਵਾਦ ਬਾਈ ਰਮਨ ਤੇਰਾ ਵੀ ਬਹੁਤ ਬਹੁਤ।